ਬੇਟੇ ਨੂੰ ਕੋਈ ਪਤਾ ਨਹੀਂ ਵੀ ਕੀ ਹੋਇਆ ਲਾਗੇ, ਕੀ ਨਹੀਂ ਹੋਇਆ। ਆਹ ਸਮਾਨ ਥੱਲੇ ਡਿੱਗਿਆ ਪਿਆ ਸੀ, ਚੁੱਕ ਕੇ ਮੁੜ ਕੇ ਰੱਖਿਆ।
ਕੋਈ ਤੁਹਾਡੇ ਕੰਮ ਕਰਦਾ ਕੋਈ ਘਰ?
ਨਹੀਂ ਨਹੀਂ, ਪਤਾ ਕੀ ਸੀ, ਆ ਜਿਹੜਾ ਸਮਾਨ ਸੀ ਨਾ ਮੇਰਾ, ਇਹ ਵੀ ਲੋਕਰ 'ਚ ਸੀ ਤੇ ਲੋਕਰ ਦੇ ਪਿੱਛੇ ਨਾ ਚਾਬੀ ਪਈ ਸੀ। ਇਹ ਸਮਾਨ ਉਹਨੇ ਬਾਹਰ ਕੱਢ ਕੇ ਥੱਲੇ ਥੱਲੇ ਸੁੱਟਿਆ, ਇੱਥੋਂ ਥੱਲੇ ਚੁੱਕਿਆ ਸਮਾਨ, ਇੱਥੋਂ ਚੁੱਕ ਕੇ ਤੇ ਫਿਰ ਉਹਨੇ ਵਿੱਚੋਂ ਲੋਕ ਕੱਢ ਕੇ ਤੇ ਲੈ ਗਿਆ। ਬਸ ਇਹ ਇਹ ਵੀ ਕੋਈ ਇੱਕ ਚੀਜ਼ ਨਹੀਂ ਛੱਡ ਕੇ ਗਿਆ, ਸਾਰਾ ਕੁਛ ਹੀ ਲੈ ਗਿਆ ਜਿੰਨਾ ਵੀ ਲੋਕਰ 'ਚ ਹੈਗਾ ਸੀ।
ਇਹ ਤਾਂ ਹੁੰਦਾ ਘਰ ਖੁੱਲਾ ਡੁੱਲਾ ਹੋਵੇ ਤੇ ਬੰਦਾ ਇੰਨਾ ਇੰਨੇ ਕੁ ਜੇ ਘਰ ਚ ਵੇਖੋ ਤੁਸੀਂ ਉਹ ਬੰਦਾ।
ਕੈਸ਼ ਵੀ ਥੋੜਾ ਬਹੁਤ ਉਹ ਵੀ ਲੈ ਗਏ।
ਇੱਕ ਮਾੜਾ ਜਿਹਾ।
ਤੇ ਮੈਂ ਚੀਜ਼ਾਂ ਸੀ ਨਾ ਸਮਾਨ ਜਿਹੜੇ ਮੈਂ ਡੱਬੀਆਂ 'ਚ ਪਾਈਆਂ ਨੇ, ਡੱਬੀਆਂ ਸਮੇਤ ਹੀ ਲੈ ਗਿਆ ਸਾਰਾ ਕੁਛ, ਕੁਛ ਵੀ ਨਹੀਂ ਰਿਹਾ।
ਅੱਜ ਕੱਲ੍ਹ ਬਣਦਾ ਵੀ ਨਹੀਂ ਕੋਈ ਇਹੋ ਜਿਹੀ ਚੀਜ਼ਾਂ ਮੁੜ ਕੇ, ਜਿੰਨੀ ਮਹਿੰਗਾਈ ਹੋਈ ਦੀ ਹੈ।
ਚੁੱਪ ਕਰ ਲਓ, ਚੁੱਪ। ਨਾ ਜੀ ਭਾਜੀ, ਕਿੱਥੇ ਬੜਾ ਮਹਾ ਟਾਈਮ ਪਾਸ ਹੋਣ ਡਿਆ ਘਰ ਤੋਂ ਹੀ।
ਹਾਂਜੀ, ਸ਼ਰਨਜੀਤ, ਠਠਿਆਰੀ ਗੇਟ।
ਭੈਣ ਜੀ, ਕੀ ਨਾਮ ਤੁਹਾਡਾ? ਕਿਹੜੀ ਜਗ੍ਹਾ ਹੈ, ਕਿਹੜਾ ਮਹੱਲਾ? ਕੀ ਘਟਨਾ ਹੋਈ ਹੈ ਤੁਹਾਡੇ ਨਾਲ ਜੀ?
ਸਰ, ਅਸੀਂ ਰਾਤ ਸੁੱਤੇ ਹੀ, ਸਾਨੂੰ ਕੁਛ ਨਹੀਂ ਪਤਾ। ਸਾਡੇ ਮੈਂ ਉੱਪਰ ਬੁਟੀਕ ਦਾ ਕੰਮ ਕਰਦੀ ਹਾਂ ਅਤੇ ਉੱਪਰ ਖਿੜਕੀ ਆ, ਖਿੜਕੀ 'ਤੇ ਜਲ ਜਾਲੀ ਲੱਗੀ, ਕਿਸੇ ਨੇ ਜਾਲੀ ਨੂੰ ਫਾੜ ਕੇ ਉਹਦੇ ਰਾਹੀਂ ਕੋਈ ਆਇਆ ਹੈ। ਇੱਥੇ ਮੇਰਾ ਬੇਟਾ ਸੁੱਤਾ ਹੈ, ਬੇਟੇ ਨੂੰ ਵੀ ਕੁਛ ਪਤਾ ਨਹੀਂ, ਪਤਾ ਨਹੀਂ ਉਹਨੂੰ ਕੁਛ ਸੰਘਾ ਤਾ ਕਿ ਜਾਂ ਕੀ ਕੀਤਾ। ਜਦੋਂ ਮੈਂ ਸਵੇਰੇ ਉੱਠ ਕੇ ਰੂਮ 'ਚ ਆਈ ਹਾਂ, ਅਲਮਾਰੀ ਖੁੱਲ੍ਹੀ ਪਈ, ਸਮਾਨ ਸਾਰਾ ਖਿਲਰਿਆ ਪਿਆ। ਮੈਂ ਰੋਣ ਲੱਗ ਗਈ ਕਿ ਇੱਕਦਮ ਕਿ ਕੀ ਹੋਇਆ ਅੰਸ਼, ਤੂੰ ਕੁਛ ਕੀਤਾ? ਕਹਿੰਦਾ ਮੰਮਾ ਮੈਨੂੰ ਤਾਂ ਕੁਛ ਪਤਾ ਹੀ ਨਹੀਂ। ਉਹਨੂੰ ਇੱਕ ਕੁਛ ਵੀ ਨਹੀਂ ਪਤਾ ਕਿ ਮੇਰੇ ਲਾਗੇ ਕੋਈ ਖੜਾਕ ਹੋਇਆ ਜਾਂ ਸਮਾਨ ਡਿੱਗਿਆ। ਜੋ ਮੇਰਾ ਕੈਸ਼ ਕੂਸ਼ ਸੀ, ਜੋ ਵੀ ਮੇਰਾ ਗਹਿਣਾ ਗੱਟਾ ਸੀ, ਸਾਰਾ ਕੁਛ ਹੀ ਲੈ ਗਏ, ਕੋਈ ਚੀਜ਼ ਨਹੀਂ ਛੱਡ ਕੇ ਗਏ ਘਰ 'ਚ। ਬਸ ਇਹੀ
ਕਿੰਨੇ ਦਾ ਨੁਕਸਾਨ ਹੋਇਆ ਤੁਹਾਡੇ ਦਾ?
ਮੇਰਾ ਕੈਸ਼ ਤੇ ਲੱਖ ਦੇ ਲਾਗੇ ਚਾਗੇ ਹੋਊਗਾ ਅਤੇ ਬਾਕੀ ਗਹਿਣਾ ਗੱਟਾ ਚਾਰ ਸਾਢੇ ਚਾਰ ਲੱਖ ਦੇ ਲਾਗੇ ਚਾਗੇ ਸੀ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਬੁਟੀਕ ਦਾ ਕੰਮ ਕਰਦੀ, ਮੇਰਾ ਉੱਪਰ ਬੁਟੀਕ ਦਾ ਜਿਹੜਾ ਉਹ ਵਾ ਦਰਾਜ ਆ, ਉਹ ਵੀ ਫੋਲਿਆ, ਉਹਦੇ ਵਿੱਚ ਵੀ ਥੋੜ੍ਹਾ ਬਹੁਤਾ ਕੈਸ਼ ਸੀ ਅਤੇ ਜਿਹੜੇ ਉਹ ਕਮਰੇ 'ਚ ਜਾਲੀ ਲੱਗੀ ਸੀ ਅਤੇ ਉਹ ਜਾਲੀ ਫਾੜ ਕੇ ਅੰਦਰ ਆ ਗਏ ਅਤੇ ਮੁੜ ਕੇ ਦਰਵਾਜ਼ੇ ਰਾਹੀਂ ਗਏ ਆ। ਕੋਈ ਅੰਦ ਉੱਥੇ ਬਾਲਕੋਨੀ 'ਚ ਦਰਵਾਜ਼ਾ, ਦਰਵਾਜ਼ਾ ਖੋਲ੍ਹ ਕੇ ਬਾਹਰ ਗਏ ਆ।
ਤੁਹਾਨੂੰ ਕਿੰਨੇ ਵਜੇ
ਮੈਂ ਸਵੇਰੇ ਅੱਠ ਵਜੇ ਉੱਠੀ ਸੀ, ਮੈਨੂੰ ਸਵੇਰੇ ਜਾਗ ਹੀ ਨਹੀਂ ਆਈ। ਅੱਠ ਵਜੇ ਜਾਗ ਆਈ, ਮੈਂ ਉੱਠ ਕੇ ਅੰਦਰ ਆਈ ਹਾਂ, ਮੂੰਹ ਹੱਥ ਧੋ ਕੇ ਮੈਂ ਬੇਟੇ ਨੂੰ ਵੇਖਿਆ ਤੇ ਮੈਂ ਅਲਮਾਰੀ ਵੱਲ ਧਿਆਨ ਦਿੱਤਾ ਤੇ ਅਲਮਾਰੀ ਖੁੱਲ੍ਹੀ ਪਈ ਸੀਗੀ।
ਕੋਈ ਖੜਾਕ ਖੜੂਕ ਨਹੀਂ ਆਇਆ?
ਕੋਈ ਖੜਾਕ ਖੜੂਕ ਨਹੀਂ ਆਇਆ, ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਕੋਈ ਖੜਾਕ ਹੋਣ ਡਿਆ ਜਾਂ ਨਹੀਂ ਹੋਣ ਡਿਆ। ਪਤਾ ਨਹੀਂ ਹੁਣ ਸਾਨੂੰ ਉਹਨਾਂ ਨੇ ਕੋਈ ਸੰਘਾ ਤਾ ਸੀ ਜਾਂ ਕੀ ਗੱਲਬਾਤ ਸੀ, ਕੁਛ ਨਹੀਂ ਪਤਾ ਸਾਨੂੰ। ਨਹੀਂ ਤਾਂ ਮਾੜਾ ਮੋਟਾ ਵੀ ਖੜਾਕ ਹੋਏ, ਮੈਂ ਉਸੇ ਵੇਲੇ ਉੱਠ ਜਾਂਦੀ ਹੁੰਦੀ ਕਿ ਕੋਈ ਖੜਾਕ ਹੋਣ ਡਿਆ। ਕੋਈ ਬਾਹਰੋਂ ਤਾਂ ਨਹੀਂ ਆ ਸਕਦਾ, ਗਲੀ ਮੁਹੱਲੇ ਦਾ ਵੀ ਕੋਈ ਹੈਗਾ ਵਾ, ਹੋ ਸਕਦਾ ਪਰ।
ਲੇਡੀਜ਼ ਕੰਪਲੇਂਟ ਕੀਤੀ?
ਹਾਂਜੀ, ਕਰਾ ਤੀ ਹੈ।
ਮੇਰਾ ਨਾਮ ਕੁਲਦੀਪ ਸਿੰਘ ਜੀ। ਅਸੀਂ ਮੌਕੇ 'ਤੇ ਆਏ ਹਾਂ।
ਹਾਂਜੀ।
ਹਰਜੀਤ ਸਿੰਘ ਦੇ ਘਰ ਪਤਾ ਲੱਗਾ ਵੀ ਚੋਰੀ ਹੋਈ ਆ।
ਹਾਂਜੀ।
ਤੇ ਉਹ ਮਤਲਬ ਜਿੱਥੇ ਚੋਰੀ ਹੋਣ ਦਾ ਦੱਸ ਰਹੇ ਆ ਵੀ ਜਿੱਥੇ ਚੋਰੀ ਹੋਈ ਆ ਅਲਮਾਰੀ ਚੋਂ, ਉਹ ਅਲਮਾਰੀ ਦੇ ਲਾਗੇ ਬੈੱਡ 'ਤੇ ਮੁੰਡਾ ਸੁੱਤਾ ਉਹਨਾਂ ਦਾ ਰਵਿੰਦਰ ਸਿੰਘ। ਉਹ ਬਾਹਰੋਂ ਇੰਟਰ ਕਰਾਸ ਨਹੀਂ ਦਿਖ ਰਿਹਾ ਜੇ, ਫਿਰ ਵੀ ਆ ਕੇ ਤਫਤੀਸ਼ ਕਰ ਰਹੇ ਆ, ਫਿੰਗਰਪ੍ਰਿੰਟ ਬੁਲਾ ਰਹੇ ਆ।
ਜੀ।
ਜੋ ਵੀ ਤੱਥ ਸਾਹਮਣੇ ਆਉਂਦੇ ਆ, ਲੋੜ- ਲੋੜੀਂਦੀ ਕਾਰਵਾਈ ਕੀਤੀ ਜਾਵੇ।
ਇਹ ਸਰ ਕਿ
ਇਹ ਚੋਰੀ ਇਹ ਕਹਿ ਰਹੇ ਆ ਵੀ ਸਾਡਾ ਇੱਕ ਲੱਖ ਰੁਪਈਆ, ਦੋ ਸੋਨੇ ਦੇ ਗਹਿਣੇ ਲਾਕਰ ਚੋਂ ਉਹ ਚੋਰੀ ਕਰਕੇ ਲੈ ਗਏ।
ਜੀ। ਜੀ।
ਬਾਕੀ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਉਂਦਾ, ਉਹ ਸਾਹਮਣੇ ਕਾਰਵਾਈ ਕੀਤੀ ਜਾਵੇ।